ਸੰਤ ਕੈ ਦੂਖਨ ਤੇ ਮੁਖ ਭਵੈ, ਮੁਖ ਭਵੈ। ਇਹ ਇੱਕ ਮੁਹਾਵਰਾ ਵਰਤਿਆ ਹੋਇਆ ਪੰਚਮ ਪਾਤਸ਼ਾਹ ਨੇ ਜੀ। ਮੁਖ ਭਵੈ ਪਤਾ ਕੀ ਹੁੰਦਾ? ਕਈਆਂ ਨੂੰ ਕੋਈ ਬਿਮਾਰੀਆਂ ਲੱਗ ਜਾਂਦੀਆਂ ਨੇ, ਮੂੰਹ ਵਿੰਗੇ ਹੋ ਜਾਂਦੇ ਨੇ। ਤੁਸੀਂ ਆਮ ਦੇਖਿਆ ਹੋਵੇਗਾ, ਕਿਸੇ ਦਾ ਮੂੰਹ ਇੱਧਰ ਵਿੰਗਾ ਹੋ ਜਾਂਦਾ ਇੱਕ ਪਾਸੇ ਨੂੰ, ਬਿਮਾਰੀ। ਇਹ ਇੱਕ ਮੁਹਾਵਰਾ ਵਰਤਿਆ ਪੰਚਮ ਪਾਤਸ਼ਾਹ ਜੀ ਨੇ ਕਿ ਇਹਦਾ ਮਤਲਬ ਹੈ ਸੰਤ ਕੈ ਦੂਖਨ, ਸਦਾ ਹੀ ਉਹਦੇ ਮੂੰਹ ਚੋਂ ਈਰਖਾ ਦੀ ਬਦਬੂ ਆਏਗੀ, ਨਿੰਦਿਆ ਦੀ ਬਦਬੂ ਆਏਗੀ, ਸਿਆਸਤ ਦੀ ਬਦਬੂ ਆਏਗੀ, ਕੋਈ ਚੰਗੀ ਗੱਲ ਨਹੀਂ ਨਿਕਲਦੀ। ਇਹ ਵੇਖੋ ਮੁਹਾਵਰਾ ਵਰਤਿਆ ਮੁਖ ਭਵੈ। ਕਹਿੰਦੇ ਗੁਰਮੁਖ ਪਿਆਰਿਆਂ ਦਾ, ਸੰਤਾਂ ਦਾ, ਗੁਰੂ ਦਾ, ਰੱਬ ਦਾ ਕੋਈ ਨਿੰਦਕ ਬਣ ਤੇ ਜਾਂਦਾ ਹੈ, ਪਰ ਜਦੋਂ ਸਹਿ ਸੁਭਾਅ ਉਹ ਸੰਤ ਗੁਰਮੁਖ ਪਿਆਰਾ ਬਚਨ ਕਰ ਦਿੰਦਾ ਹੈ ਨਾ, ਉਹ ਬਚਨ ਪੂਰਾ ਵੀ ਫਿਰ ਹੁੰਦਾ ਹੈ। ਔਰੰਗਜ਼ੇਬ ਅੱਜ ਲੱਭਦਾ ਵੀ ਨਹੀਂ ਕਿਤੇ। ਸਹਿ ਸੁਭਾਅ ਇਹ ਬਚਨ ਹੋ ਜਾਇਆ ਕਰਦੇ ਨੇ। ਤੇ ਦੂਜੀ ਗੱਲ, ਸੰਤ ਦੀ ਆਪਾਂ ਅਸ਼ਟਪਦੀ ਦੀ ਵਿਚਾਰ ਤੇ ਕਰ ਰਹੇ ਹਾਂ, ਸ਼ਲੋਕ ਵੀ ਆਪ ਜੀ ਨੇ ਸਰਵਣ ਕੀਤਾ ਹੈ। ਗੁਰਮੁਖ ਪਿਆਰਾ ਆਮ ਨਹੀਂ ਹੁੰਦਾ, ਇਹ ਉਹ ਸੰਤ ਹੈ ਜਿਹਨੇ ਸੱਚਮੁੱਚ ਸਵਾਦ ਲੈ ਲਿਆ ਹੈ ਜੀ ਨਾਮ ਦਾ। ਉਸ ਸੰਤ ਦੀ ਗੱਲ ਹੁੰਦੀ ਪਈ ਹੈ, ਸੰਤ ਕੈ ਦੂਖਨ ਤੇ ਮੁਖ ਭਵੈ। ਸੰਤ ਦੇ ਨਿੰਦਕ ਤੋਂ ਕਦੇ ਵੀ ਚੰਗੀ ਗੱਲ ਨਹੀਂ ਨਿਕਲਦੀ ਮੂੰਹ ਤੋਂ। ਸੰਤ ਕੈ ਦੂਖਨ ਕਾਗ ਜਿਉ ਲਵੈ, ਕਾਗ ਜਿਉ ਲਵੈ। ਕਾਗ, ਕਾਂ ਦੀ ਕਾਂ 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 ਤਾਂ ਤੁਸੀਂ ਸੁਣੀ ਹੋਏਗੀ, ਕੋਈ ਨਹੀਂ ਸੁਣਦਾ। ਥੋੜੀ ਜਿਹੀ ਜਦੋਂ ਸੁਣਦੀ ਆ ਫਿਰ ਕੰਨ ਬੰਦ ਕਰ ਲੈਂਦੇ ਨੇ ਅਗਲੇ ਵੀ ਛੱਡ। ਪਹਿਲਾਂ ਤਾਂ ਸੰਤਾਂ ਦਾ ਜਿਹੜਾ ਨਿੰਦਕ ਹੁੰਦਾ ਲੋਕਾਂ ਨੂੰ ਹਿਲਾ ਦਿੰਦਾ ਵੀ ਇਹ ਗੱਲ ਹੈ, ਇਹ ਗੱਲ ਹੈ। ਬਾਅਦ ਵਿੱਚ ਨਿੰਦਕ ਦੀ ਕਾਂ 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 ਕੋਈ ਨਹੀਂ ਸੁਣਦਾ ਜੀ। ਕਾਂ ਬੋਲੇ ਸਿਰ ਪੀੜ ਹੋਣ ਲੱਗ ਪੈਂਦੀ ਹੈ। ਭਾਈ ਗੁਰਦਾਸ ਜੀ ਨੇ ਬੜੇ ਪਿਆਰੇ ਬਚਨ ਲਿਖੇ ਹੋਏ ਨੇ। ਕਾਉ ਨਾ ਭਾਵੈ ਬੋਲਿਆ, ਕਾਉ ਨਾ ਭਾਵੈ ਬੋਲਿਆ। ਬੋਲੀ ਜਾਣਗੇ, ਬੋਲੀ ਜਾਣਗੇ, ਇੰਨਾ ਬੋਲਣਗੇ, ਇੰਨਾ ਬਤਾਵਾ ਬੋਲਣਗੇ, ਇੱਕ ਗੱਲ ਵਿੱਚ ਵੀ ਸਵਾਦ ਨਹੀਂ ਹੁੰਦਾ। ਕਾਉ ਨਾ ਭਾਵੈ ਬੋਲਿਆ, ਕਾਉ ਨਾ ਭਾਵੈ ਬੋਲਿਆ। ਇਹ ਸਰੀਰ ਵਿਅਕਤੀ ਦਾ, ਦੇਖੋ ਸਰੀਰ ਵਿਅਕਤੀ ਦਾ, ਜੀਭਾ ਵੀ ਲਾਈ ਹੋਈ ਹੈ, ਸਭ ਕੁਝ ਹੈ, ਪਰ ਉਹਦੀ ਕਾਂ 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 ਕਾਂ, ਉਹਦੀ ਝੱਖਾਂ ਨੂੰ ਕੋਈ ਸੁਣਨਾ ਨਹੀਂ ਚਾਹੁੰਦਾ। ਪਹਿਲਾਂ ਤੇ ਸੁਣਦੇ ਆ, ਜਦੋਂ ਪਤਾ ਚੱਲ ਜਾਂਦਾ ਇਦਾਂ ਦਾ, ਫਿਰ ਕੋਈ ਨਹੀਂ ਸੁਣਦਾ। ਬਾਹਰੀ ਕਾਂ ਵੀ ਵੇਖੋ ਸਿਰ ਦੁਖਣ ਲਾ ਦਿੰਦਾ ਜੀ। ਕੋਇਲ ਬੋਲੀ ਸਭਨਾ ਭਾਣੀ, ਕੋਇਲ ਬੋਲੀ ਸਭਨਾ ਭਾਣੀ।
ਉਹਦੀ ਮਿੱਠੀ ਮਿੱਠੀ ਆਵਾਜ਼ ਸੁਣਨ ਨੂੰ ਦਿਲ ਕਰਦਾ ਹੈ ਕੋਇਲ ਦੀ। ਅੱਜ ਕੱਲ੍ਹ ਤੇ ਸੁਣਦੀਆਂ ਨਹੀਂ, ਅੱਜ ਕੱਲ੍ਹ ਦਰਖਤ ਵੀ ਲੋਕਾਂ ਨੇ ਖਤਮ ਕਰ ਦਿੱਤੇ। ਪਹਿਲਾਂ ਤੇ ਪਿੰਡਾਂ ਵਿੱਚ ਸਵੇਰੇ ਸਵੇਰੇ, ਸ਼ਾਮ ਕੋਈ ਟਾਈਮ, ਕਿਸੇ ਵੀ ਟਾਈਮ ਸੁਣ ਜਾਂਦੀ ਸੀ। ਅੱਜ ਕੱਲ੍ਹ ਆਵਾਜ਼ ਨਹੀਂ ਸੁਣਦੀ, ਭਾਵੇਂ ਕੋਇਲ ਹੈ ਭਾਵੇਂ ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਗੁਰਮੁਖ ਦੀ ਗੱਲ ਹੈ। ਆ ਬਾਬੀਹਾ ਗੁਰਮੁਖ ਦੀ ਗੱਲ ਹੋ ਰਹੀ ਹੈ। ਐਸੇ ਤਰ੍ਹਾਂ ਭਾਈ ਜਦੋਂ ਗੁਰਮੁਖ ਬੋਲਦਾ ਹੈ ਨਾ, ਉਹ ਜਿਹੜਾ ਸੰਤ ਹੈ ਉਹਦੇ ਬਚਨਾਂ ਨਾਲ ਤੇ ਦੁਨੀਆ ਤਰ ਜਾਇਆ ਕਰਦੀ ਹੈ। ਮਿਲਦਾ ਕੰਨਾਂ ਨੂੰ ਸਕੂਨ, ਸੱਚਮੁੱਚ ਸਕੂਨ ਮਿਲਦਾ ਇਹਨਾਂ ਬਚਨਾਂ ਨੂੰ ਸੁਣ ਕੇ। ਪੈਂਤੀ ਸਤਪੁਰਸ਼ ਬੈਠੇ ਨੇ, ਸੱਚਮੁੱਚ ਸਕੂਨ ਮਿਲਦਾ। ਇਹਦੇ ਵਿੱਚ ਸਭ ਦਾ ਮੇਰਾ ਤੁਹਾਡਾ ਪਾਰ ਉਤਾਰਾ ਹੋ ਜਾਂਦਾ ਹੈ ਜੀ। ਨਹੀਂ ਤੇ ਇਹ ਵੀ ਸੱਚ ਹੈ, ਸੰਤਨ ਕੈ ਦੂਖਨ ਕਾਗ ਜਿਉ ਲਵੈ, ਉਹਦੀ ਕਾਂ ਕਾਂ ਨੂੰ ਕੋਈ ਨਹੀਂ ਸੁਣਦਾ। ਸੰਤਨ ਕੈ ਦੂਖਨ ਸਰਪ ਜੋਨ ਪਾਏ। ਹੁਣ ਅੱਖਰੀ ਅਰਥ ਕਰਾਂਗੇ, ਜਿਹੜੇ ਸੰਤਾਂ ਦਾ ਜਿਹੜਾ ਦੋਖੀ ਹੈ ਨਾ ਭਾਈ, ਸੰਤਾਂ ਦਾ ਨਿੰਦਕ ਹੈ, ਉਹ ਸੱਪ ਦੀ ਜੂਨੀ ਵਿੱਚ ਪੈਂਦਾ ਹੈ। ਭਾਵ ਉਹ ਸੰਤ ਤੇ ਦੂਸ਼ਣ ਲਾਉਣ ਵਾਲਾ ਜਿਹੜਾ ਬੰਦਾ ਹੈ, ਸਾਰੀ ਉਮਰ ਜ਼ਹਿਰ ਸੁੱਟਦਾ ਹੈ ਜੀ, ਸਾਰੀ ਉਮਰ ਜ਼ਹਿਰ ਸੁੱਟਦਾ ਹੈ। ਚੰਗੀ ਗੱਲ ਨਹੀਂ ਮੂੰਹ ਤੋਂ ਕੋਈ ਵੀ ਨਿਕਲਦੀ। ਸੰਤ ਕੈ ਦੂਖਨ ਤ੍ਰਿਗਤ ਜੋਨ ਕਿਰਮ ਆਏ। ਤ੍ਰਿਗਤ ਜੂਨ ਪਤਾ ਕੀ ਹੁੰਦਾ ਜੀ? ਟੇਢੀਆਂ ਮੇਢੀਆਂ ਜੂਨਾਂ ਨਹੀਂ ਕਈ ਅਰਦਾਸੀਏ ਸਿੰਘ ਬੋਲਦੇ, ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾ ਕੇ ਰੱਖਣਾ ਜੀ। ਐਸੇ ਤਰ੍ਹਾਂ ਤ੍ਰਿਗਤ ਜੋਨ ਲਿਖਿਆ ਹੋਇਆ ਇੱਥੇ, ਰੀਂਗ ਕੇ ਤੁਰਨ ਵਾਲੀਆਂ ਜਿੰਦਾਂ ਹੁੰਦੀਆਂ ਨੇ ਜਿਹੜੀਆਂ ਟੇਢੀਆਂ ਮੇਢੀਆਂ ਜੂਨਾਂ। ਇਸੇ ਤਰ੍ਹਾਂ ਜਿਹੜਾ ਸੰਤਾਂ ਦਾ ਨਿੰਦਕ ਹੈ ਨਾ, ਟੇਢੇ ਮੇਢੇ ਪਸ਼ੂਆਂ ਵਰਗੀ ਜ਼ਿੰਦਗੀ ਜਿਉਂ ਕੇ ਇੱਥੋਂ ਚਲਾ ਜਾਂਦਾ ਹੈ ਜੀ। ਹਰਕਤਾਂ ਕਰਦਾ ਰਹਿੰਦਾ ਟੇਢੇ ਮੇਢੇ ਪਸ਼ੂਆਂ ਦੀ ਤਰ੍ਹਾਂ, ਜੀਵਾਂ ਦੀ ਤਰ੍ਹਾਂ। ਉਹਦੀ ਹਰਕਤਾਂ ਵੀ ਇਦਾਂ ਦੀਆਂ ਹੁੰਦੀਆਂ ਨੇ। ਸੰਤ ਕੈ ਦੂਖਣ ਤ੍ਰਿਸ਼ਨਾ ਮੈਂ ਜਲੈ, ਕਿਉਂਕਿ ਬਰਾਬਰੀ ਕਰਨਾ ਚਾਹੁੰਦਾ ਹੈ, ਗੁਣ ਤੇ ਕੋਈ ਪੱਲੇ ਨਹੀਂ ਹੁੰਦਾ, ਬਰਾਬਰੀ ਕਰਨਾ ਚਾਹੁੰਦਾ, ਆਪ ਜਲਦਾ ਰਹਿੰਦਾ ਨਿੰਦਕ ਫਿਰ। ਤੇ ਉਹਦੇ ਜਿਹੜੇ ਭਾਈ, ਹੁਣ ਬੰਦਾ ਵੀ ਤੇ ਸੰਗਤ ਤੋਂ ਪਛਾਣਿਆ ਜਾਂਦਾ ਹੈ। ਜੇ ਘਰ ਵਿੱਚ ਤਵਾ ਪਿਆ, ਕਿਸੇ ਭਾਂਡੇ ਨੂੰ ਕਾਲਖ ਲੱਗੀ ਹੈ, ਸਾਡੀ ਉਂਗਲ ਲੱਗ ਜਵੇ, ਦਾਗ ਤੇ ਸਾਡੇ ਵੀ ਲੱਗ ਜਾਣਾ। ਜੇ ਕੋਈ ਉਸ ਕਾ ਸੰਗੀ ਹੋਵੇ, ਜੇ ਕੋਈ ਉਸ ਕਾ ਸੰਗੀ ਹੋਵੇ, ਨਾਲੇ ਲਏ ਸਿਧਾਵੈ, ਨਾਲੇ ਲਏ ਸਿਧਾਵੈ।
ਉਹਨੂੰ ਵੀ ਉਹ ਰੰਗ ਲਾ ਦਿੰਦਾ, ਜਿਹੜਾ ਉਹਦੇ ਨਾਲ ਮੇਲ ਜੋਲ ਰੱਖਦਾ ਉਹਨੂੰ ਬਿਮਾਰੀ ਲਾ ਦਿੰਦਾ, ਭੈੜੀ ਬਿਮਾਰੀ ਲਾ ਦਿੰਦਾ। ਜੇ ਕੋਈ ਉਸਕਾ ਸੰਗੀ ਹੋਵੇ ਨਾਲੇ ਲਏ ਸਿਧਾਵੈ, ਅਣਹੋਂਦਾ ਅਜਗਰ। ਅਣਹੋਂਦਾ ਅਜਗਰ ਹੁੰਦਾ, ਇੱਥੇ ਬੇਅੰਤ ਭਾਰ ਰੱਖਿਆ ਹੋਇਆ, ਇੱਥੇ ਨਿੰਦਿਆ ਦਾ, ਈਰਖਾ ਦਾ, ਵਿਕਾਰਾਂ ਦਾ ਬਹੁਤ ਮਾੜਾ ਪ੍ਰਭਾਵ ਰੱਖਿਆ ਹੋਇਆ। ਤੇ ਇਹ ਵੀ ਸੱਚ ਹੈ ਭਾਈ, ਆਪਣੇ ਸਿਰ ਤੇ ਚੁੱਕੀ ਫਿਰਦਾ ਹਰ ਵਕਤ, ਆਪਣੇ ਆਪ ਨੂੰ ਅੱਗ ਵਿੱਚ ਸਾੜਦਾ ਰਹਿੰਦਾ ਹੈ ਨਿੰਦਕ। ਕਿਉਂ? ਕਿਉਂਕਿ ਸੰਤਨ ਕੈ ਦੂਖਨ ਤ੍ਰਿਸ਼ਨਾ ਮੈਂ ਜਲੈ। ਦੋ ਚਾਰ ਗੱਲਾਂ ਇੱਧਰ ਉੱਧਰ ਕਰਕੇ ਉਦਾਂ ਦੀ ਇੱਜ਼ਤ ਬਣਾ ਲਵਾਂ, ਨਹੀਂ ਭਾਈ, ਇਹ ਤੇ ਗੁਰੂ ਕਿਰਪਾ ਹੁੰਦੀ ਹੈ, ਇਹ ਤੇ ਗੁਰ ਪ੍ਰਸਾਦ ਹੁੰਦਾ ਹੈ। ਮਹਾਰਾਜ ਕਿਰਪਾ ਕਰਕੇ ਜਿਹਨੂੰ ਆਪਣੇ ਨਾਲ ਆਪ ਮੇਲਦਾ ਹੈ, ਜਿਨ੍ਹਾਂ ਤੇ ਕਿਰਪਾ ਕੀਤੀ ਹੈ। ਨਹੀਂ ਤੇ ਸੰਤਨ ਕੈ ਦੂਖਨ ਤ੍ਰਿਸ਼ਨਾ ਮੈਂ ਜਲੈ, ਉਹ ਤ੍ਰਿਸ਼ਨਾ ਰੂਪੀ ਅੱਗ ਵਿੱਚ ਸੜਦਾ ਰਹਿੰਦਾ ਹੈ। ਸੰਤ ਕੈ ਦੂਖਨ ਸਭ ਕੋ ਛਲੈ। ਸਭ ਕੋ ਛਲੈ ਦਾ ਅਰਥ ਕੀ ਹੁੰਦਾ ਹੈ ਜੀ? ਕਿਸੇ ਨੂੰ ਵੀ ਧੋਖਾ ਦੇ ਸਕਦਾ ਹੈ, ਛਲ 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 ਕਪਟ ਕਰਦਾ ਹੈ। ਸੰਤ ਕੈ ਦੂਖਨ ਸਭ ਕੋ ਛਲੈ, ਸੰਤ ਕੈ ਦੂਖਨ ਤੇਜ ਸਭ ਜਾਏ। ਤੇਜ ਜਿਹੜਾ ਮਾੜਾ ਮੋਟਾ ਤੇਜ ਭਾਵ ਪ੍ਰਭਾਵ ਪਾਇਆ ਹੁੰਦਾ ਨਾ ਲੋਕਾਂ ਤੇ, ਹੌਲੀ ਹੌਲੀ ਉਹ ਵੀ ਖਤਮ ਹੋ ਜਾਇਆ ਕਰਦਾ ਨਿੰਦਕ ਦਾ ਜੀ। ਸੰਤ ਕੈ ਦੂਖਨ ਤੇਜ ਸਭ ਜਾਏ। ਤੇਜ ਦੇ ਅਰਥ ਆਪਾਂ ਇਦਾਂ ਵੀ ਕਰ ਸਕਦੇ ਹਾਂ, ਅੰਦਰ ਦੀ ਤਾਕਤ। ਜਿਵੇਂ ਬੋਲਿਆ ਨਾ ਦੂਜੇ ਤੇ ਅਸਰ ਹੋ ਗਿਆ ਜਦੇ। ਬਹੁਤ ਐਸੇ ਬੰਦੇ ਨੇ ਤੀਹ ਤੀਹ ਚਾਲੀ ਚਾਲੀ ਸਾਲ ਪਹਿਲਾਂ ਜੀ ਜਦੋਂ ਬੋਲਦੇ ਸੀ ਲੋਕ ਵੀ ਲਾਗੇ ਬਹਿੰਦੇ ਸੀ ਵੀ ਕਿੰਨੀ ਸੋਹਣੀਆਂ ਗੱਲਾਂ ਕਰਦਾ ਹੈ। ਪਰ ਜਦੋਂ ਪਤਾ ਚੱਲਿਆ ਇਦਾਂ ਦਾ, ਫਿਰ ਉਹਦੇ ਲਾਗੇ ਵੀ ਨਹੀਂ ਕੋਈ ਟੁਕਦਾ, ਕੋਈ ਨਹੀਂ ਲਾਗੇ ਖੜਦਾ ਜੀ। ਅੰਦਰੋਂ ਸਭ ਕੁਝ ਖਤਮ ਹੋ ਗਿਆ, ਜੀਵਨ ਤਬਾਹ ਕਰ ਲਿਆ ਹੈ। ਸੰਤ ਕੈ ਦੂਖਨ ਨੀਚ ਨੀਚਾਏ। ਇੱਕ ਤੇ ਨੀਚ ਹੁੰਦਾ ਨੀਚ, ਨੀਚ ਤੋਂ ਨੀਚ ਵੀ ਇੱਕ ਹੁੰਦਾ, ਉਹ ਨੀਚ ਤੋਂ ਨੀਚ ਬਣ ਜਾਂਦਾ ਹੈ, ਭਾਵ ਭੈੜੀ ਸੋਚ ਵਾਲਾ ਹੁੰਦਾ ਜੀ ਨਿੰਦਕ। ਸੰਤ ਕੈ ਦੂਖਨ ਨੀਚ ਨੀਚਾਏ। ਨੀਚ ਪੁਰਸ਼ ਦੋ ਗੱਲ ਕਰਦੇ ਨੇ, ਅਸੰਖ ਗਲ ਵੱਢ ਹੱਤਿਆ ਕਮਾਹੇ। ਅਸੰਖਾਂ ਐਸੇ ਨੀਚ ਨੇ, ਭਾਵ ਨਿੰਦਕ ਨੇ, ਜਾਂ ਤੇ ਉਹ ਗੱਲ ਕੱਟ ਦੇਣਗੇ, ਆਪਣੀ ਗੱਲ ਮੂਹਰੇ ਰੱਖਦੇ ਨੇ। ਕੋਈ ਚੰਗੀ ਗੱਲ ਹੁੰਦੀ ਹੈ ਕੁਝ ਨਹੀਂ, ਉਹ ਕਹਿੰਦੇ ਮੇਰੀ ਗੱਲ ਮੇਰੀ ਗੱਲ, ਫੇਰ ਦੂਜੇ ਦੀ ਟੋਕ ਦਿੰਦਾ, ਤੀਜੇ ਦੀ ਟੋਕ ਦਿੰਦਾ, ਉਹ ਕਿਸੇ ਨੂੰ ਬੋਲਣ ਹੀ ਨਹੀਂ ਦਿੰਦਾ। ਆਪਣੀ ਮੇਰੀ ਚੱਲੇ ਮੇਰੀ ਚੱਲੇ, ਆਪਣੀ ਚਲਾਈ ਜਾਂਦਾ ਕਿਸੇ ਵੀ ਗੱਲ 'ਚ। ਜਾਂ ਫਿਰ ਜੀ ਉਹ ਗਲਾ ਹੀ ਵੱਢ ਦਿੰਦਾ ਦੂਜੇ ਦਾ। ਅਸੰਖ ਗਲ ਵੱਢ, ਗੱਲ ਵੀ ਆਪਾਂ ਕਰ ਸਕਦੇ ਹਾਂ ਤੇ ਅਰਥ ਗੱਲ ਵੀ ਕੱਟ ਦੇਣੀ, ਇਹ ਵੀ ਨੀਚ ਪੁਰਸ਼ ਦਾ ਕੰਮ ਹੈ, ਔਰ ਗਲਾ ਹੀ ਵੱਢ ਦੇਣਾ ਕਿਸੇ ਦਾ। ਕਿੰਨੀਆਂ ਸ਼ਹੀਦੀਆਂ ਹੋਈਆਂ ਨੇ ਮਹਾਂਪੁਰਖਾਂ ਦੀਆਂ, ਕਿੰਨੀਆਂ ਸ਼ਹੀਦੀਆਂ ਹੋਈਆਂ ਨੇ, ਪਰ ਇਹ ਵੀ ਸੱਚ ਹੈ, ਇੱਕ ਦੂ ਇੱਕ ਚੜੰਦੀਆਂ, ਇੱਕ ਦੂ ਇੱਕ ਚੜੰਦੀਆਂ।
ਇਸ ਵਿਚਾਰਧਾਰਾ ਨੂੰ ਜੀ ਕੋਈ ਖਤਮ ਨਹੀਂ ਕਰ ਸਕਦਾ। ਇਹ ਤੇ ਭਾਈ ਇਦਾਂ ਹੀ ਹੁੰਦਾ ਰਹੇਗਾ। ਕਬੀਰ ਸਾਹਿਬ ਹੈ, ਫਰੀਦ ਸਾਹਿਬ ਹੈ, ਗੁਰੂ ਨਾਨਕ ਸਾਹਿਬ ਆ ਗਏ, ਗੁਰੂ ਅੰਗਦ ਸਾਹਿਬ ਆ ਗਏ, ਤੇ ਚੱਲਦਾ ਹੀ ਰਹਿਣਾ। ਇਹ ਤੇ ਬੋਲਦੇ ਹੀ ਰਹਿਣਗੇ। ਇਹ ਸੱਚੀ ਵਾਸਤੇ ਕਦੇ ਬੰਦ ਨਹੀਂ ਹੋ ਸਕਦੀ ਜੀ, ਕਦੇ ਬੰਦ ਨਹੀਂ ਹੋ ਸਕਦੀ। ਪਰ ਜਿਹੜਾ ਇਹਨਾਂ ਦਾ ਦੋਖੀ ਹੈ, ਸੰਤ ਕੈ ਦੂਖਨ ਨੀਚ ਨਿਚਾਏ, ਉਹ ਤੇ ਭੈੜੀ ਸੋਚ ਵਾਲਾ ਹੁੰਦਾ ਜੀ, ਉਹਦਾ ਕੰਮ ਹੀ ਇਹੀ ਹੁੰਦਾ, ਉਹਦੀ ਡਿਊਟੀ ਇਹੀ ਲੱਗੀ ਹੁੰਦੀ ਹੈ। ਸੰਤ ਦੋਖੀ ਕਾ ਥਾਉ ਕੋ ਨਾਹੇ, ਥਾਉ ਕੋ ਨਾਹੇ, ਕੋਈ ਟਿਕਾਣਾ ਨਹੀਂ, ਸੁੱਖ ਚੈਨ ਨਹੀਂ ਉਹਨੂੰ ਅੰਦਰੋਂ, ਬੜਾ ਦੁਖੀ ਹੈ, ਕੋਈ ਟਿਕਾਣਾ ਨਹੀਂ। ਸੰਤ ਦੋਖੀ ਕਾ ਥਾਉ ਕੋ ਨਾਹੇ, ਨਾਨਕ ਸੰਤ ਭਾਵੈ ਤਉ ਇਹ ਭੀ ਗਤ ਪਾਹੇ। ਵਾਹਿਗੁਰੂ। ਫਿਰ ਸੰਤ ਦਾ ਹਿਰਦਾ ਵੇਖੋ, ਜਿਨ੍ਹਾਂ ਦੀ ਨਿੰਦਕ ਨਿੰਦਿਆ ਕਰਦਾ ਹੁੰਦਾ, ਨਿੰਦਿਆ ਕਰਦਾ ਹੁੰਦਾ ਨਾ ਭਾਈ, ਇਹ ਇਦਾਂ ਨਹੀਂ ਹੁੰਦੇ ਨਿੰਦਕ ਵਾਂਗੂ ਬਈ ਮੇਰੀ ਨਿੰਦਿਆ ਕੀਤੀ, ਮੈਂ ਦਸ ਸੁਣਾਵਾਂ, ਮੈਂ ਚਾਰ ਸੁਣਾਵਾਂ, ਇਹ ਇਦਾਂ ਨਹੀਂ ਹੁੰਦੇ। ਇਹਨਾਂ ਦਾ ਹਿਰਦਾ ਨਾ ਫੇਰ ਵੀ ਭਾਈ ਦਇਆ ਰੂਪ ਹੁੰਦਾ, ਬੜੇ ਪਿਆਰ ਵਾਲਾ ਹਿਰਦਾ ਹੁੰਦਾ ਸੰਤ ਦਾ। ਮਹਿਲਾ ਪੰਜਵਾਂ ਜੀ ਫਰਮਾਉਂਦੇ ਨੇ, ਨਾਨਕ ਸੰਤ ਭਾਵੈ, ਜੇ ਕਿਤੇ ਸੰਤ ਚਾਵੇ, ਓਏ ਭੀ ਗਤ ਪਾਏ, ਪਾਪ ਕਰਮੀਆਂ ਦੀ ਵੀ ਗਤੀ ਕਲਿਆਣ ਹੋ ਜਾਂਦਾ। ਸੰਤ ਚਾਵੇ ਤਾਂ ਦੁਬਾਰੇ ਸਮਝਾ ਸਕਦਾ ਹੈ ਬਈ ਭਾਈ ਸ਼ਰਨ ਵਿੱਚ ਆਓ, ਗੁਰੂ ਦੀ ਸ਼ਰਨ ਵਿੱਚ ਆਓ, ਗੁਰਬਾਣੀ ਸੁਣੋ, ਸ਼ਬਦ ਵਿਚਾਰ ਸੁਣੋ, ਚੰਗੇ ਮਹਾਂਪੁਰਖਾਂ ਦੀ ਸੰਗਤ ਕਰੋ। ਭਾਈ ਲਹਿਣਾ ਜੀ ਨੇ ਸੰਗਤ ਕਰੀ ਮਹਾਂਪੁਰਖਾਂ ਦੀ, ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ ਹੈ। ਅੱਗੇ ਦਰ ਅੱਗੇ ਜਿੰਨੇ ਵੀ ਮਹਾਂਪੁਰਖ ਹੋਏ ਨੇ, ਚੰਗੇ ਚੰਗਿਆਂ ਦੀ ਸੰਗਤ ਕਰਕੇ ਸਭ ਤਰ ਗਏ ਨੇ। ਜੇ ਭਾਈ ਸੰਤ ਚਾਵੇ ਤਾਂ ਉਹ ਨਿੰਦਕ ਨੂੰ ਵੀ ਤਾਰ ਦਿੰਦਾ। ਉਹਦਾ ਮਨ ਇੰਨਾ ਪਿਆਰਾ ਹੁੰਦਾ ਹੈ, ਉਹ ਨਿੰਦਕ ਨੂੰ ਆਪਣੇ ਗਲੇ ਨਾਲ ਲਾਉਂਦਾ, ਫੇਰ ਵੀ ਉਹਦੇ ਮਨ ਵਿੱਚ ਸਦਾ ਵੈਰ ਨਹੀਂ ਬਣਿਆ ਰਹਿੰਦਾ, ਵੈਰ ਬਿਰਤੀ ਤੇ ਉਹਦੇ ਅੰਦਰ ਹੈ ਹੀ ਨਹੀਂ।